ਜੋ ਮੈਂ ਬੋਲਾਂਗਾ ਚਲਾ ਦਿਆ ਜੇ। ਜਿਸ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ, ਉਹਨੂੰ ਮਰ ਜਾਣਾ ਚਾਹੀਦਾ। ਜਿਹੜਾ ਰਾਜਾ ਪਰਜਾ ਪਾਲਕ ਨਾ ਹੋਵੇ, ਜਿਹੜਾ ਹਾਕਮ ਪਰਜਾ ਪਾਲਕ ਨਾ ਹੋਵੇ, ਉਹਦੇ ਜਿਉਂਦੇ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ ਹੈਗਾ। ਸਾਡੇ ਇਹਨਾਂ ਆਗੂਆਂ ਨੂੰ ਵੋਟਾਂ ਦੇ ਕੇ ਤੇ ਉੱਚੀਆਂ ਪਦਵੀਆਂ ਤੇ ਬਿਠਾਇਆ, ਇੰਨੇ ਇੰਨੇ ਜਿਹੜੇ ਮਾਣ ਬਖਸ਼ਿਸ਼ ਕੀਤੇ, ਇੰਨੀਆਂ ਸਹੂਲਤਾਂ ਮਾਣ ਰਹੇ ਨੇ, ਰਾਜ ਭਾਗ ਜਿਹੜਾ ਉਹ ਦਿੱਤਾ, ਉਹਨਾਂ ਦੀ ਮੁੜ ਕੇ ਆ ਕੇ ਬਾਤ ਨਾ ਪੁੱਛਣੀ ਜਾਂ ਉਹਨਾਂ ਦੇ ਵਿੱਚ ਆ ਕੇ ਨਾ ਵਿਚਰਨਾ, ਇਹ ਤੋਂ ਵੱਡੀ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ।
ਅਸੀਂ ਦੇਖਿਆ ਜੇਕਰ ਵੋਟਾਂ ਹੁੰਦੀਆਂ ਤਾਂ ਮੈਨੂੰ ਲੱਗਦਾ ਸ਼ਾਇਦ ਇੱਥੇ ਲੀਡਰਾਂ ਦੀ ਲਾਈਨ ਲੱਗੀ ਹੋਣੀ ਸੀ, ਗੱਡੀਆਂ ਤੱਕ ਪਹੁੰਚੀਆਂ ਸੀ। ਜਦੋਂ ਤੁਸੀਂ ਜਾਇਜ਼ਾ ਕਰਨ ਆਏ ਸੀ, ਤੁਹਾਡਾ ਮਨ, ਤੁਹਾਡਾ ਹਿਰਦਾ ਜਿਹੜਾ ਰੁੰਦਾ ਗਿਆ ਸੀ, ਤੁਸੀਂ ਤੁਹਾਡੇ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ ਦੁੱਖ ਦੇਖ ਕੇ ਅਸੀਂ ਦੇਖਿਆ। ਪਰ ਅਸੀਂ ਦੇਖਿਆ ਕਈ ਲੀਡਰ ਇੱਥੇ ਆਉਂਦੇ ਨੇ, ਆਉਂਦੇ ਨੇ ਉਹ ਜਦੋਂ ਦੌਰਾ ਕਰਦੇ ਨੇ ਬੇੜੀਆਂ ਵਿੱਚ ਬਹਿ ਕੇ ਗੱਲਾਂ ਉਹ ਗੋਆ ਦੀ ਕਰਦੇ ਨੇ, ਸਵੀਡਨ ਦੀ ਕਰਦੀਆਂ ਨੇ।
ਸਿਆਸੀ ਬੰਦੇ ਨੇ ਸਿਆਸਤ ਕਰਨੀ ਹੁੰਦੀ ਹੈ। ਸਿਆਸੀ ਬੰਦਾ ਥੋੜ੍ਹੇ ਸਮੇਂ ਵਾਸਤੇ ਹਮਦਰਦੀ ਕਰਦਾ ਔਰ ਆਪਣੀਆਂ ਵੋਟਾਂ ਪੱਕੀਆਂ ਕਰਨ ਦਾ ਯਤਨ ਕਰਦਾ ਤੇ ਕਰਕੇ ਚਲਾ ਜਾਂਦਾ।
ਇਹ ਸਮਝੋ ਕਿ ਸਾਡੇ ਪਰਿਵਾਰ, ਸਾਡੇ ਪੰਜਾਬ ਨੂੰ ਇੱਕ ਮਾਰਨ ਵਾਸਤੇ, ਖਤਮ ਕਰਨ ਵਾਸਤੇ ਇਹ ਸਾਜ਼ਿਸ਼ਾਂ ਰਚੀਆਂ ਗਈਆਂ। ਜਿਹੜੇ ਹੁਣ ਆਏ ਹੜ੍ਹ ਆਏ ਨੇ, ਇਹ ਅਠਾਸੀ ਨਾਲੋਂ ਵੀ, ਉੱਨੀ ਸੌ ਅਠਾਸੀ ਦੇ ਵਿੱਚ ਮੈਂ ਛੋਟਾ ਜਿਹਾ ਸੀ, ਤੇਰਾਂ ਸਾਲ ਦਾ ਸੀ ਜਦੋਂ ਹੜ੍ਹ ਵੇਖੇ ਸੀ, ਪਰ ਉਹਦੇ ਨਾਲੋਂ ਵੀ ਜ਼ਿਆਦਾ ਹੜ੍ਹ ਜਿਹੜੇ ਨੇ ਹੁਣ ਆਏ ਨੇ। ਹੁਣ ਜਿਹੜਾ ਜਿਹੜਾ ਨੁਕਸਾਨ ਹੋਇਆ ਉਹ ਅਠਾਸੀ ਵੇਲੇ ਵੀ ਨਹੀਂ ਸੀ ਹੋਇਆ।
ਤਾਂ ਪੰਜਾਬ ਇਸੇ ਤਰ੍ਹਾਂ ਮਰੇਗਾ ਕਿ ਲੱਗਦਾ ਪੰਜਾਬ ਮਰ ਜੂ ਕਿਤੇ?
ਪੰਜਾਬ ਨਹੀਂ ਮਰ ਸਕਦਾ ਜੀ। ਪੂਰਨ ਸਿੰਘ ਨੇ ਕਿਹਾ ਸੀਗਾ, ਨਾ ਹਿੰਦੂ ਨਾ ਮੁਸਲਮਾਨ ਤੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੁਸੀਂ ਵੇਖ ਹੀ ਰਹੇ ਹੋ ਕਿ ਕਿਵੇਂ ਲੋਕ ਮੈਡੀਸਨ ਲੈ ਰਹੇ ਨੇ ਬੀਬੀ। ਕੋਈ ਬੁਖਾਰ ਚੜਿਆ, ਕਿਸੇ ਨੂੰ ਬੀਪੀ ਵਧਿਆ, ਕਿਸੇ ਨੂੰ ਸ਼ੂਗਰ ਦੀ ਬਿਮਾਰ ਪ੍ਰੋਬਲਮ ਹੈ।
ਇਸ ਪਿੰਡ ਦੀ ਬਿਲਕੁਲ ਵੀ ਕੋਈ ਸਾਰ ਨਹੀਂ ਲਈ ਗਈ। ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਕਰਮਚਾਰੀ, ਕੋਈ ਸਰਕਾਰ ਦਾ ਕੋਈ ਕੋਈ ਵੀ ਨੁਮਾਇੰਦਾ ਹੁਣ ਤੱਕ ਇਸ ਪਿੰਡ ਵਿੱਚ ਇਸ ਪਿੰਡ ਦੀ ਸਾਰ ਲੈਣ ਵਾਸਤੇ ਜਿਹੜਾ ਉਹ ਨਹੀਂ ਪਹੁੰਚਾ।
ਇਹ ਦੇਖੋ ਲੋਕ ਕਿੰਨੇ ਪੀੜਤ ਨੇ, ਦਵਾਈ ਲੈ ਰਹੇ ਨੇ। ਕਿਸੇ ਨੂੰ ਬੀਪੀ ਸ਼ੂਗਰ ਦੀ ਪ੍ਰੋਬਲਮ ਹੈ, ਕਿਸੇ ਨੂੰ ਬੁਖਾਰ ਚੜ੍ਹਿਆ ਜੀ। ਸੋ ਪਾਣੀ ਜਿੱਦਾਂ ਚੜ੍ਹਿਆ ਸੀਗਾ, ਹੁਣ ਇਹ ਪਾਣੀ ਲੱਥਣਾ ਵੀ ਹੈ। ਇਹ ਜਦੋਂ ਲੱਥਣਾ ਤੇ ਇਹਦੇ ਨਾਲ ਬਿਮਾਰੀਆਂ ਵੀ ਆਉਣੀਆਂ। ਸੋ ਅਸੀਂ ਡੀਸੀ ਮੈਡਮ ਦੇ ਹਦਾਇਤਾਂ ਦੇ ਕਹਿਣ ਦੇ ਅਨੁਸਾਰ ਜਿਹੜੇ ਦਸ ਬੈੱਡ ਨੇ ਉਹ ਇਹਨਾਂ ਪੀੜਤਾਂ ਲਈ ਰੱਖਿਆ। ਜਿਹੜਾ ਵੀ ਰਿਕਮੈਂਡ ਹੋ ਕੇ ਪੇਸ਼ੈਂਟ ਆਊਗਾ, ਅਸੀਂ ਉਹਦਾ ਫ੍ਰੀ ਇਲਾਜ ਕਰ ਰਹੇ ਹਾਂ ਜੀ।
ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਸਾਂਝੀ ਕਰ ਰਹੇ ਹਾਂ ਹੜ੍ਹ ਪੀੜਤ ਇਲਾਕੇ ਦੀਆਂ। ਅੱਜ ਤੁਹਾਨੂੰ ਲੱਖੋਵਾਲ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੇਰੀ ਓਟ ਆਸ਼ਿਆਨਾ ਪਿੰਡ ਗੰਧਲੀ ਅੰਮ੍ਰਿਤਸਰ ਜ਼ਿਲ੍ਹਾ ਤੋਂ ਤਸਵੀਰਾਂ ਸਾਂਝੀ ਕਰਾਂਗੇ, ਜਿਹੜੇ ਕਿ ਇੱਥੋਂ ਦੇ ਮੁੱਖ ਸੰਚਾਲਕ ਨੇ ਭਾਈ ਭੁਪਿੰਦਰ ਸਿੰਘ ਕਥਾਵਾਚਕ, ਉਹਨਾਂ ਵੱਲੋਂ ਜਿਹੜਾ ਕਿ ਇੱਕ ਮੈਡੀਕਲ ਵੈਨ ਵੀ ਇੱਥੇ ਪਹੁੰਚਾਈ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਲੋੜਵੰਦ ਪਰਿਵਾਰਾਂ ਨੂੰ ਦਵਾਈਆਂ ਦਿੱਤੀ ਜਾ ਰਹੀਆਂ ਨੇ, ਲੋੜਵੰਦ ਪਰਿਵਾਰਾਂ ਨੂੰ ਹਰ ਇੱਕ ਸਹੂਲਤ ਦਿੱਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਬੜੀ ਵੱਡੀ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਆ ਤੇਰੀ ਓਟ ਆਸ਼ਿਆਨਾ ਪਿੰਡ ਗੰਧਲੀ ਅੰਮ੍ਰਿਤਸਰ ਜ਼ਿਲ੍ਹੇ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਪਿੰਡ ਲੱਖੋਵਾਲ ਦੀਆਂ।
ਕੈਂਪ ਲਾਇਆ ਗਿਆ ਵਾ। ਇੱਥੇ ਜਿਹੜੀ ਭੈਣ ਜੀ ਡਾਕਟਰ ਸਾਹਿਬ ਬੈਠੇ ਨੇ, ਉਹਨਾਂ ਵੱਲੋਂ ਬੁਖਾਰ, ਥਰਮਾਮੀਟਰ, ਹੋਰ ਜਿਹੜੀਆਂ ਦਵਾਈਆਂ ਨੇ ਜਿਹੜੀਆਂ ਦਿੱਤੀ ਜਾ ਰਹੀਆਂ ਨੇ। ਬਿਲਕੁਲ ਗੱਲਬਾਤ ਜ਼ਰੂਰ ਕਰਾਂਗੇ ਭੈਣ ਜੀ ਦੇ ਨਾਲ, ਤਸਵੀਰਾਂ ਸਾਂਝੀ ਕਰਾਂਗੇ। ਭੈਣ ਜੀ, ਕਿਹੜੀ ਕਿਹੜੀ ਦਵਾਈਆਂ ਇੱਥੇ ਲਿਆਂਦੀਆਂ ਗਈਆਂ ਨੇ, ਕਿੰਨੇ ਕੁ ਸਵੇਰ ਦੇ ਮਰੀਜ਼ ਭੁਗਤਾ ਰਹੇ ਨੇ?
ਇੱਥੇ ਮੈਡੀਸਨ ਸਾਰੇ ਦੁੱਖ ਦੀਆਂ ਆ ਰਹੀਆਂ ਵਾ, ਕਾਫੀ ਪੇਸ਼ੈਂਟ ਭੁਗਤਾ ਰਹੇ ਹਾਂ ਅਸੀਂ।
ਹੂੰ
ਹਾਂਜੀ, ਤੁਹਾਡੀ ਸੇਵਾ 'ਚ ਲੱਗ
ਤੇ ਹਾਲਾਤ ਕੀ ਨੇ ਜਦੋਂ ਤੁਸੀਂ ਲੈ ਕੇ ਆਏ ਲੋਕਾਂ ਨੂੰ, ਕਿੰਨੀ ਕਿ ਆਪਣੀਆਂ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਸਾਂਝੀ ਕੀਤੀਆਂ ਇੱਥੇ?
ਕਾਫੀ ਜ਼ਿਆਦਾ ਪ੍ਰੋਬਲਮ ਉਹਨਾਂ ਨੂੰ, ਕਾਫੀ ਮੁਸ਼ਕਲਾਂ ਸਾਡੇ ਨਾਲ ਸੋਲਵ ਕਰ ਰਹੇ ਆ।
ਹੂੰ
ਪਾਣੀ ਬਹੁਤ ਆ, ਬਹੁਤ ਬੁਰਾ ਹਾਲ ਆ ਲੋਕਾਂ ਦਾ।
ਠੀਕ ਹੈ। ਤੇ ਹੜ੍ਹ ਪੀੜਤ ਇਲਾਕੇ ਵਿੱਚ ਪਹੁੰਚੇ ਹੋ, ਹੋਰ ਵੀ ਇਲਾਕੇ ਅੱਗੇ ਤੁਸੀਂ ਗਏ ਨਾਲ?
ਹਾਂਜੀ, ਹੋਰ ਵੀ ਜਾ ਰਹੇ ਆ, ਇੱਧਰੋਂ ਹੋ ਕੇ ਉੱਧਰ ਜਾ ਰਹੇ ਹਾਂ ਅਸੀਂ, ਸਾਈਡ ਸਾਰੇ ਦੇਖ ਰਹੇ ਹਾਂ।
ਠੀਕ ਹੈ। ਮਾਤਾ ਜੀ ਗੱਲ ਕਰਦੇ ਹਾਂ। ਮਾਤਾ ਜੀ, ਅੱਜ ਪਹੁੰਚੇ ਇੱਥੇ ਭੈਣ ਜੀ ਆਪਣੀਆਂ ਦਵਾਈਆਂ ਮੈਡੀਸਨ ਲੈ ਕੇ, ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਦਵਾਈਆਂ ਲੈ ਕੇ ਤੁਹਾਡਾ ਇੱਥੇ?
ਹਾਂਜੀ ਹਾਂਜੀ।
ਕੀ ਹਾਲਾਤ? ਦਵਾਈ ਕਾਹਦੀ ਲੈ ਰਹੇ ਹੋ?
ਬੁਖਾਰ ਦੀ ਤਾਂ ਬੇਟੀ ਨੇ ਜ਼ਖਮ ਹੋਇਆ ਲੱਤ ਤੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਗੱਲ ਗੱਲਬਾਤ ਗੱਲਬਾਤ ਜ਼ਰੂਰ ਕਰਾਂਗੇ। ਭਾਈ ਭੁਪਿੰਦਰ ਸਿੰਘ ਜਿਹੜੇ ਕਿ ਕਥਾਵਾਚਕ ਨੇ, ਇਹਨਾਂ ਵੱਲੋਂ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹਜ਼ੂਰੀ ਰਾਗੀ ਸਾਬਕਾ ਜਿਹੜੇ ਕਿ ਭਾਈ ਰਘਬੀਰ ਸਿੰਘ ਵੀ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੜ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਆਏ ਨੇ ਅਤੇ ਇਲਾਕੇ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ। ਹਾਂ ਬਿਲਕੁਲ ਜੀ, ਬਾਈ ਭੁਪਿੰਦਰ ਸਿੰਘ ਨਾਲ ਜ਼ਰੂਰ ਅਸੀਂ ਦੇਖਿਆ ਵੀ ਜੀ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ। ਬਿਲਕੁਲ ਤਸਵੀਰਾਂ ਸਾਂਝੀ ਕੀਤੀਆਂ ਜਾ ਰਹੇ ਨੇ। ਭਾਈ ਸਾਹਿਬ ਅੱਗੇ ਗਏ ਜੇ, ਕੀ ਹਾਲਾਤ ਕੀ ਨੇ ਇਲਾਕੇ ਦੇ?
ਬਹੁਤ ਹਾਲਾਤ ਖਰਾਬ ਨੇ। ਦੂਜੇ ਇਲਾਕਿਆਂ ਦੇ ਵਾਂਗ ਵੀ ਇੱਧਰ ਵੀ ਜਿਹੜੀ ਜ਼ਮੀਨ ਆ ਉਹ ਖਾਸ ਕਰ ਲੱਖੂਵਾਲ ਪਿੰਡ ਦੀ ਤਿੰਨ ਪਾਸੇ ਜਿਹੜੀ ਜ਼ਮੀਨ ਆ ਬਿਲਕੁਲ ਮਾਰੀ ਜਾ ਚੁੱਕੀ ਹੈ। ਔਰ ਜਿਵੇਂ ਦੱਸਿਆ ਪਿੰਡ ਵਾਲਿਆਂ ਵੀ ਜ਼ਮੀਨ ਨੀਵੀਂ ਹੈ ਔਰ ਅੱਠ ਅੱਠ ਦਸ ਦਸ ਫੁੱਟ ਪਾਣੀ ਜ਼ਮੀਨਾਂ ਵਿੱਚ ਵੀ ਇਹਨਾਂ ਵਿੱਚ ਵੀ ਖੜ੍ਹਾ। ਜਿਹੜੀ ਤੂੜੀ ਦੇ ਕੁੱਪ ਬੱਧੇ ਸੀ, ਬੂਸਲ ਬੱਧੇ ਸੀਗੇ, ਉਹ ਵੀ ਸਾਰੇ ਰੁੜ ਚੁੱਕੇ ਆ, ਪਾਣੀ ਦੀ ਭੇਟ ਚੜ੍ਹ ਚੁੱਕੇ ਆ, ਜ਼ਮੀਨ ਖਤਮ ਹੋ ਚੁੱਕੀ ਹੈ, ਫਸਲ ਖਤਮ ਹੋ ਚੁੱਕੀ ਹੈ। ਔਰ ਜਿਹੜਾ ਪਾਣੀ ਦਾ ਵਹਾਅ ਅਜੇ ਬਹੁਤ ਤੇਜ਼ੀ ਦੇ ਨਾਲ ਪਾਣੀ ਦਾ ਵਹਾਅ ਚੱਲ ਰਿਹਾ। ਔਰ ਜਿਹੜੇ ਲੋਕਾਂ ਨੇ ਸ਼ਿਕਵਾ ਕੀਤਾ ਉਹ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਹੁਣ ਤੱਕ ਇਸ ਪਿੰਡ ਦੀ ਬਿਲਕੁਲ ਵੀ ਕੋਈ ਸਾਰ ਨਹੀਂ ਲਈ ਗਈ। ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਕਰਮਚਾਰੀ, ਕੋਈ ਸਰਕਾਰ ਦਾ ਕੋਈ ਕੋਈ ਵੀ ਨੁਮਾਇੰਦਾ ਹੁਣ ਤੱਕ ਇਸ ਪਿੰਡ ਵਿੱਚ ਇਸ ਪਿੰਡ ਦੀ ਸਾਰ ਲੈਣ ਵਾਸਤੇ ਜਿਹੜਾ ਉਹ ਨਹੀਂ ਪਹੁੰਚਾ।
ਅਸੀਂ ਦੇਖਿਆ ਜ਼ਿਆਦਾਤਰ ਧਾਰਮਿਕ ਸੰਸਥਾਵਾਂ ਜਿਵੇਂ ਜਿਹੜੇ ਬਾਬੇ ਨੇ ਜਾਂ ਹੋਰ ਕਾਰ ਸੇਵਾ, ਉਹਨਾਂ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਇਸ ਇਲਾਕੇ ਵਿੱਚ।
ਦੇਖੋ, ਇਹ ਪੰਥ ਬਹੁਤ ਫਰਾਖ ਦਿਲ ਹੈ। ਜਿਵੇਂ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਹੋਰ ਸੰਪਰਦਾਵਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਅੱਜ ਇੱਥੇ ਦਲ ਪੰਥ ਛਿਆਨਵੇਂ ਕਰੋੜੀ ਪੰਥਕ ਅਕਾਲੀ ਬੁੱਢਾ ਦਲ, ਉਹਦੇ ਮੁਖੀ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋਏ ਨੇ, ਜਿਸ ਜਿਸ ਵਿੱਚ ਤੂੜੀ ਦੀਆਂ ਟਰਾਲੀਆਂ ਨੇ, ਚਾਰ ਪੰਜ ਟਰਾਲੀਆਂ ਤੂੜੀ ਹੈ, ਚੌਕਰ ਹੈ, ਹੋਰ ਰਾਸ਼ਨ ਜਿਹੜਾ ਉਹ ਹੈ। ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਉਹ ਵੀ ਰਾਹਤ ਸਮੱਗਰੀ ਲੈ ਕੇ ਪਾਣੀ ਦਾ ਵੱਡਾ ਸਾਰਾ ਟਰਾਲਾ ਭਰ ਕੇ, ਕੋਈ ਮੇਰੇ ਖਿਆਲ ਉਹ 'ਚ ਕੋਈ ਹਜ਼ਾਰ ਦੋ ਹਜ਼ਾਰ ਦੇ ਕਰੀਬ ਜਿਹੜੀ ਬੋਤਲ ਹੈ ਉਹ ਲੈ ਕੇ ਤੇ ਸੰਗਤ ਦੀ ਨੂੰ ਪਹੁੰਚਾਉਣ ਵਾਸਤੇ ਪਹੁੰਚੇ ਹੋਏ ਨੇ। ਬੱਚਿਆਂ ਵਾਸਤੇ ਬੱਚਿਆਂ ਦੇ ਛਕਣ ਦਾ ਸਮਾਨ ਹੈ, ਹੋਰ ਵੀ ਕਈ ਤਰ੍ਹਾਂ ਦੀ ਸਮੱਗਰੀ ਜਿਹੜੀ ਜ਼ਰੂਰਤ ਵਾਲੀ ਸਮੱਗਰੀ ਹੈ ਉਹ ਲੈ ਕੇ ਇੱਥੇ ਮਹਾਂਪੁਰਖ ਪਹੁੰਚੇ ਹੋਏ ਨੇ। ਅਤੇ ਜਿੱਥੋਂ ਉੱਥੇ ਵੱਖ-ਵੱਖ ਜਿਹੜੀਆਂ ਐਨ ਜੀ ਓ ਨੇ ਵੱਖ-ਵੱਖ ਐਨ ਜੀ ਓ ਜਿਹੜੀਆਂ ਨੇ ਉਹ ਵੀ ਹੁਣ ਜਿਹੜੇ ਨੇ ਸਰਗਰਮ ਹੋਈਆਂ ਨੇ।
ਅਸੀਂ ਦੇਖਿਆ ਜਦੋਂ ਤੁਸੀਂ ਪਹੁੰਚੇ ਸੀ ਉੱਥੇ,
ਕਈ ਸਾਡੇ ਕਲਾਕਾਰ ਵੀਰਾਂ ਵੱਲੋਂ ਵੀ ਉਹ ਹੁੰਗਾਰਾ ਭਰਿਆ ਗਿਆ, ਕਈ ਜਿਹੜੇ ਗਾਇਕ ਨੇ ਉਹਨਾਂ ਵੱਲੋਂ ਹੁੰਗਾਰਾ ਭਰਿਆ ਗਿਆ ਕਿ ਉਹ ਪੰਜਾਬ ਦੀ ਮਦਦ ਵਾਸਤੇ ਜਿਹੜਾ ਉਹ ਤਿਆਰ ਹੋਏ ਨੇ। ਚੰਗੀ ਗੱਲ ਹੈ ਕਿ ਸਾਨੂੰ ਅਜਿਹੇ ਸਮੇਂ 'ਤੇ, ਵਿਪਤਾ ਦੇ ਸਮੇਂ 'ਤੇ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜ੍ਹਨਾ ਚਾਹੀਦਾ।
ਅਸੀਂ ਦੇਖਿਆ ਜਦੋਂ ਤੁਸੀਂ ਜਾਇਜ਼ਾ ਕਰਨ ਆਏ ਸੀ, ਤੁਹਾਡਾ ਮਨ, ਤੁਹਾਡਾ ਹਿਰਦਾ ਜਿਹੜਾ ਰੁੰਦਾ ਗਿਆ ਸੀ, ਤੁਸੀਂ ਤੁਹਾਡੇ ਅੱਖਾਂ ਵਿੱਚੋਂ ਪਾਣੀ ਆ ਗਿਆ ਸੀ ਦੁੱਖ ਦੇਖ ਕੇ ਅਸੀਂ ਦੇਖਿਆ। ਪਰ ਅਸੀਂ ਦੇਖਿਆ ਕਈ ਲੀਡਰ ਇੱਥੇ ਆਉਂਦੇ ਨੇ, ਆਉਂਦੇ ਨੇ ਉਹ ਜਦੋਂ ਦੌਰਾ ਕਰਦੇ ਨੇ ਬੇੜੀਆਂ ਵਿੱਚ ਬਹਿ ਕੇ ਗੱਲਾਂ ਉਹ ਗੋਆ ਦੀ ਕਰਦੇ ਨੇ, ਸਵੀਡਨ ਦੀ ਕਰਦੀਆਂ ਨੇ। ਹਾਲਾਤ ਕੀ ਨੇ ਲੋਕਾਂ ਦੇ, ਕੀ ਕਹਿਣਾ ਚਾਹੋਗੇ?
ਦੇਖੋ, ਸਿਆਸੀ ਬੰਦੇ ਦਾ ਕੀ ਹਾਲਾਤ ਹੁੰਦੇ, ਸਿਆਸੀ ਬੰਦੇ ਨੇ ਸਿਆਸਤ ਕਰਨੀ ਹੁੰਦੀ ਹੈ। ਸਿਆਸੀ ਬੰਦਾ ਥੋੜ੍ਹੇ ਸਮੇਂ ਵਾਸਤੇ ਹਮਦਰਦੀ ਕਰਦਾ ਔਰ ਆਪਣੀਆਂ ਵੋਟਾਂ ਪੱਕੀਆਂ ਕਰਨ ਦਾ ਯਤਨ ਕਰਦਾ ਅਤੇ ਕਰਕੇ ਚਲਾ ਜਾਂਦਾ। ਲੇਕਿਨ ਅਸੀਂ ਇੱਥੇ ਗੁਰੂ ਘਰ ਦੇ ਸੇਵਾਦਾਰ ਹਾਂ, ਅਸੀਂ ਇਹਨਾਂ ਦੇ ਸੇਵਾਦਾਰ ਹਾਂ, ਕਿਉਂਕਿ ਜਿਸ ਘਰ ਦੇ ਅਸੀਂ ਸੇਵਾਦਾਰ ਹਾਂ ਉਸ ਗੁਰੂ ਦੇ ਸਿੱਖ ਨੇ, ਉਸ ਗੁਰੂ ਦੇ ਸ਼ਰਧਾਲੂ ਨੇ, ਉੱਥੇ ਜਾ ਕੇ ਮੱਥਾ ਟੇਕਦੇ ਨੇ। ਉਹ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਸਹਾਇਤਾ ਕਰਨ ਵਾਸਤੇ ਪਹੁੰਚੀਏ, ਕਿਉਂਕਿ ਸਾਡੇ ਘਰਾਂ ਦੇ ਚੁੱਲ੍ਹੇ ਵੀ ਇਹਨਾਂ ਦੇ ਨਾਲ ਹੀ ਚੱਲਦੇ ਨੇ। ਜੇਕਰ ਇਹ ਨਾ ਹੋਣ ਤੇ ਸਾਡੇ ਘਰਾਂ ਦੇ ਚੁੱਲ੍ਹੇ ਵੀ ਠੰਡੇ ਪੈ ਜਾਣ। ਇਸ ਕਰਕੇ ਇਸ ਸਮੇਂ 'ਤੇ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਆਪਣੇ ਭਰਾਵਾਂ ਦੇ ਕੋਲ ਪਹੁੰਚੀਏ ਔਰ ਜਿੰਨੀ ਹੋ ਸਕਦੀ ਹੈ ਸਹਾਇਤਾ ਇਸ ਸਮੇਂ 'ਤੇ ਅਸੀਂ ਕਰੀਏ।
ਅਸੀਂ ਦੇਖਿਆ ਜਿਵੇਂ ਅੱਜ ਕਾਰ ਸੇਵਾ ਵਾਲੇ ਜਾਂ ਤੁਹਾਡੇ ਵੱਲੋਂ ਇੰਨੀਆਂ ਇਸ ਗੱਡੀਆਂ ਇਸ ਇਲਾਕੇ ਵਿੱਚ ਆਈ ਜਾ ਰਹੀਆਂ ਨੇ। ਅਸੀਂ ਦੇਖਿਆ ਜੇਕਰ ਵੋਟਾਂ ਹੁੰਦੀਆਂ ਤਾਂ ਮੈਨੂੰ ਲੱਗਦਾ ਸ਼ਾਇਦ ਇੱਥੇ ਲੀਡਰਾਂ ਦੀ ਲਾਈਨ ਲੱਗੀ ਹੋਣੀ ਸੀ, ਗੱਡੀਆਂ ਤੱਕ ਪਹੁੰਚੀਆਂ ਸੀ। ਪਰ ਅੱਜ ਅਸੀਂ ਦੇਖਿਆ ਕੋਈ ਲੀਡਰ ਤੱਕ ਨਹੀਂ ਇਸ ਪਹੁੰਚਿਆ, ਕਿਸੇ ਨੇ ਕਿਸੇ ਸਾਰ ਨਹੀਂ ਲਈ, ਭਾਈ ਕਿਹੜੇ ਹਾਲਾਤਾਂ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਰੋਟੀ ਪਾਣੀ ਪਕਾ ਰਹੇ ਹੋ, ਕਿਸ ਤਰ੍ਹਾਂ ਖਾ ਰਹੇ ਹੋ। ਕਿਉਂਕਿ ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਸਰਕਾਰਾਂ ਬਣਾਈਆਂ ਨੇ, ਇਹਨਾਂ ਲੋਕਾਂ ਨੇ ਜਿਹੜੇ ਘਰਾਂ ਵਿੱਚ ਆ ਕੇ ਛਕਦੇ ਸੀ ਕਿਸੇ ਵਕਤ, ਕਹਿੰਦੇ ਸੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਘਰ ਵਿੱਚ ਰਹਿਣ ਵਾਲੇ ਨੇ।
ਜੋ ਮੈਂ ਬੋਲਾਂਗਾ ਚਲਾ ਦਿਆ ਜੇ।
ਬਿਲਕੁਲ ਬਿਲਕੁਲ ਚਲਾਵਾਂਗੇ ਜੀ, ਬੋਲਿਓ ਤੁਸੀਂ।
ਮੈਂ ਕਹਿੰਦਾ ਕਿ ਜਿਸ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ ਉਹਨੂੰ ਮਰ ਜਾਣਾ ਚਾਹੀਦਾ। ਜਿਹੜਾ ਰਾਜਾ ਪਰਜਾ ਪਾਲਕ ਨਾ ਹੋਵੇ, ਜਿਹੜਾ ਹਾਕਮ ਪਰਜਾ ਪਾਲਕ ਨਾ ਹੋਵੇ, ਉਹਦੇ ਜਿਉਂਦੇ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ ਹੈਗਾ। ਜਿਸ ਪਬਲਿਕ ਨੇ ਲੱਖਾਂ ਦੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਸਾਨੂੰ ਸਾਡੇ ਇਹਨਾਂ ਆਗੂਆਂ ਨੂੰ ਵੋਟਾਂ ਦੇ ਕੇ ਤੇ ਉੱਚੀਆਂ ਪਦਵੀਆਂ 'ਤੇ ਬਿਠਾਇਆ, ਇੰਨੇ ਇੰਨੇ ਜਿਹੜੇ ਮਾਣ ਬਖਸ਼ਿਸ਼ ਕੀਤੇ, ਇੰਨੀਆਂ ਸਹੂਲਤਾਂ ਮਾਣ ਰਹੇ ਨੇ, ਰਾਜ ਭਾਗ ਜਿਹੜਾ ਉਹ ਦਿੱਤਾ, ਉਹਨਾਂ ਦੀ ਮੁੜ ਕੇ ਆ ਕੇ ਬਾਤ ਨਾ ਪੁੱਛਣੀ ਜਾਂ ਉਹਨਾਂ ਦੇ ਵਿੱਚ ਆ ਕੇ ਨਾ ਵਿਚਰਨਾ, ਇਹ ਤੋਂ ਵੱਡੀ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ। ਜੇਕਰ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ ਤੇ ਉਹਦਾ ਮਰ ਜਾਣਾ ਚਾਹੀਦਾ, ਜਿਉਂਦੇ ਰਹਿਣ ਦਾ ਕੋਈ ਹੱਕ ਨਹੀਂ।
ਭਾਈ ਸਾਹਿਬ, ਦੇਖਿਆ ਵੀ ਆਪਣੇ ਉਹਨਾਂ ਦੇ ਐਮਐਲਏ ਜਿਹੜੇ ਬਗਾਵਤ ਕਰ ਰਹੇ ਨੇ ਪਠਾਨ ਮਾਜਰਾ ਜੀ, ਇਸ ਤਰ੍ਹਾਂ ਦੇ ਹਾਲਾਤ ਨੇ, ਕੀ ਕਹਿਣਾ ਚਾਹੋਗੇ? ਉਹ ਵੀ ਛੱਡ ਕੇ ਬਾਕੀ।
ਖੈਰ, ਇਹ ਉਹਨਾਂ ਦਾ ਅੰਦਰੂਨੀ ਮਾਮਲਾ ਹੈ, ਇਹਦੇ ਬਾਰੇ ਤੇ ਮੈਨੂੰ ਪਤਾ ਨਹੀਂ ਕਿ ਪਠਾਨ ਮਾਜਰਾ ਨੇ ਕੀ ਕੀਤਾ, ਕਿਉਂ ਭੱਜਿਆ, ਕਿਉਂ ਨਹੀਂ ਭੱਜਾ, ਕਿਉਂ ਬੋਲਿਆ, ਕਿਉਂ ਨਹੀਂ ਬੋਲਿਆ, ਇਹ ਉਹਨਾਂ ਦੀ ਪਾਰਟੀ ਦਾ ਮਸਲਾ ਹੈ।
ਠੀਕ ਹੈ। ਅਸੀਂ ਦੇਖਿਆ ਭਾਈ ਭੁਪਿੰਦਰ ਸਿੰਘ ਵੀ ਬੜੇ ਸੇਵਾ ਕਰਨ ਵਾਸਤੇ ਪਹੁੰਚੇ ਨੇ, ਅੱਜ ਇੱਥੇ ਕੈਂਪ ਲਾਇਆ ਗਿਆ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਭੁਪਿੰਦਰ ਸਿੰਘ ਹੋਰੀ ਵੈਸੇ ਵੀ ਅੱਜ ਹੀ ਨਹੀਂ, ਇਹ ਪਹਿਲਾਂ ਤੋਂ ਵੀ ਇਹਨਾਂ ਦੀਆਂ ਜਿਹੜੀਆਂ ਲੋੜਵੰਦਾਂ ਦੀ ਸੇਵਾਵਾਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਵੀ ਕਰਦੇ ਨੇ, ਔਰ ਅੱਜ ਵੀ ਮੈਂ ਕਹਿੰਦਾ ਭੁਪਿੰਦਰ ਸਿੰਘ ਹੋਰੀ ਆਏ ਨੇ, ਸਾਰਿਆਂ ਨੂੰ ਆਉਣਾ ਚਾਹੀਦਾ, ਜਿੰਨੇ ਸਾਡੇ ਪ੍ਰਚਾਰਕ ਵੀਰ ਨੇ, ਰਾਗੀ, ਢਾਡੀ, ਕਵਿਸ਼ਰ ਨੇ, ਕਿਉਂਕਿ ਅਸੀਂ ਇਹਨਾਂ ਦੇ ਵਿੱਚ ਜਾ ਕੇ ਵਿਚਰਦੇ ਹਾਂ ਔਰ ਇਹਨਾਂ ਇਹੀ ਸਾਨੂੰ ਖਰਚਣ ਵਾਸਤੇ ਮਾਇਆ ਦਿੰਦੇ ਨੇ, ਇਹੀ ਸਾਨੂੰ ਵਰਤਣ ਵਾਸਤੇ ਦਿੰਦੇ ਨੇ, ਔਰ ਇਹਨਾਂ ਦੇ ਨਾਲ ਅਸੀਂ ਹਾਂ ਅਤੇ ਸਾਡੇ ਨਾਲ ਇਹ ਨੇ। ਇਸ ਕਰਕੇ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਇਸ ਵਿਪਤਾ ਦੇ ਸਮੇਂ ਅਸੀਂ ਸਾਰੇ ਹੀ ਤਿਲ ਫੁੱਲ ਆਪਣਾ ਪਾ ਕੇ ਅਤੇ ਇਹਨਾਂ ਦੀ ਸਹਾਇਤਾ ਵਾਸਤੇ ਪਹੁੰਚੀਏ।
ਬਹੁਤ ਬਹੁਤ ਸ਼ੁਕਰੀਆ। ਬਿਲਕੁਲ ਜੀ, ਤੁਸੀਂ ਦੇਖਿਆ ਭਾਈ ਰਘਬੀਰ ਸਿੰਘ ਪਹੁੰਚੇ ਨੇ ਅਤੇ ਅੱਜ ਇੱਥੇ ਆ ਕੇ ਇਹਨਾਂ ਦੀ ਸਾਰ ਲਈ ਨੇ। ਬਿਲਕੁਲ ਹਾਲਾਤ ਤੁਸੀਂ ਦੇਖ ਸਕਦੇ ਹੋ, ਵੱਡੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ। ਬਿਲਕੁਲ ਜੀ, ਤਸਵੀਰ ਨਹੀਂ। ਤੇ ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਸੇਵਾ ਵਾਲੇ ਬਾਬੇ ਪਹੁੰਚੇ, ਕਾਰ ਸੇਵਾ ਵਾਲੇ, ਪਹਿਲਾਂ ਕਿ ਤੁਹਾਡੇ ਇਲਾਕੇ 'ਚ ਕਦੀ ਕੋਈ ਆਇਆ ਇਲਾਕੇ ਵਿੱਚ ਕਿ ਨਹੀਂ ਆਇਆ ਤੱਕ ਆਇਆ ਹੈ?
ਨਹੀਂ ਜੀ, ਨਹੀਂ ਜੀ, ਰੋ ਲੰਗਰ ਲੈ ਕੇ ਆਉਂਦੇ ਜੀ। ਹਾਂਜੀ, ਲੰਗਰ ਲੈ ਕੇ ਆਉਂਦੇ।
ਅੱਜ ਕੀ ਕੀ ਤੁਹਾਡੇ ਵਾਸਤੇ ਇੱਥੇ ਮਦਦ ਵਾਸਤੇ ਆਏ ਨੇ, ਕੀ ਕੀ ਤੁਹਾਡੇ ਤੋਂ ਲੈ ਕੇ ਆਏ ਨੇ?
ਹਾਂਜੀ, ਇਹ ਫਲ ਲੈ ਕੇ ਆਏ ਜੋ ਤੇ ਪਾਣੀ ਲੈ ਕੇ ਆਏ ਤੇ ਹਾਂਜੀ।
ਹੂੰ ਠੀਕ ਹੈ ਜੀ। ਭਾਈ ਭੁਪਿੰਦਰ ਨਾਲ ਗੱਲ ਕਰਦੇ ਆ। ਭਾਈ ਸਾਹਿਬ, ਵੱਡੀ ਸੇਵਾ ਵਾਜ ਲੈ ਕੇ ਆਏ ਹੋ, ਅਸੀਂ ਦੇਖਿਆ ਬੜੇ ਵਿਚਾਰੇ ਤੁਹਾਡੇ ਲੋਕ ਚਿਹਰਿਆਂ ਵਾਲੇ ਦੇਖ ਰਹੇ ਸੀ, ਕਹਿੰਦੇ ਸਾਡੇ ਤੱਕ ਪਹੁੰਚਿਆ ਕੋਈ ਨਹੀਂ ਆ। ਅੱਜ ਕੀ ਕੀ ਸੇਵਾ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਤੇਰੀ ਓਟ ਆਸਰੇ ਵੱਲੋਂ? ਖਾਸ
ਅੱਜ ਅਸੀਂ ਇਸ ਇਲਾਕੇ ਦੇ ਵਿੱਚ ਐਂਬੂਲੈਂਸ ਨਾਲ ਦਵਾਈਆਂ, ਡਾਕਟਰ ਆਪਣੀ ਟੀਮ ਲੈ ਕੇ ਆਏ ਹਾਂ, ਫਲ ਫਰੂਟ ਲੈ ਕੇ ਆਏ ਹਾਂ, ਪਾਣੀ ਲੈ ਕੇ ਆਏ ਹਾਂ। ਇਸ ਇਲਾਕੇ ਦੇ ਵਿੱਚ ਅੱਜ ਸਾਡੀ ਇਹ ਸੇਵਾ ਹੈ ਜੀ। ਖਾਸ ਕਰਕੇ ਅਸੀਂ ਦਵਾਈਆਂ ਕਰਕੇ ਪਹੁੰਚੇ ਕਿਉਂਕਿ ਸਾਨੂੰ ਪਤਾ ਲੱਗਾ ਸੀ ਲੱਖੋਵਾਲ ਏਰੀਏ ਦੇ ਵਿੱਚ ਕੋਈ ਮੈਡੀਕਲ ਸਹੂਲਤ ਨਹੀਂ ਪਹੁੰਚੀ। ਸੋ ਅਸੀਂ ਇਸ ਕਰਕੇ ਆਪਣੀ ਤੇਰੀ ਓਟ ਆਸ਼ੀਆਨਾ ਵੱਲੋਂ, ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਇੱਥੇ ਫਲ ਫਰੂਟ, ਜਿਹਦੇ ਵਿੱਚ ਸੇਬ, ਕੇਲੇ, ਪਾਣੀ ਔਰ ਮੈਡੀਸਨ ਬਕਾਇਦਾ ਚੈੱਕ ਕਰਕੇ ਸਾਡੀ ਡਾਕਟਰਾਂ ਦੀ ਟੀਮ ਜਿਹੜੀ ਉਹ ਦੇ ਰਹੀ ਹੈ ਜੀ।
ਭਾਈ ਸਾਹਿਬ, ਪਹਿਲਾਂ ਤੁਹਾਡੇ ਵੱਲੋਂ ਬਹੁਤ ਸੇਵਾ ਕੀਤੀ ਜਾਂਦੀ ਹੈ, ਚਾਹੇ ਕਰੋਨਾ ਦੀ ਗੱਲ ਕਰੀਏ, ਚਾਹੇ ਕਿਸੇ ਗਰੀਬ ਦੀ ਪਰਿਵਾਰ ਦੀ ਗੱਲ ਕਰੀਏ, ਚਾਹੇ ਕੋਈ ਤੁਸੀਂ ਆਸ਼ਿਆਨਾ ਖੋਲ੍ਹਿਆ ਇੱਥੇ ਜਿਹੜਾ ਆਪਣਾ, ਤੇ ਅੱਜ ਜਿਹੜੇ ਹੜ੍ਹ ਪੀੜਤ ਇਲਾਕੇ ਵਿੱਚ ਤੁਹਾਡੀ ਸੇਵਾ ਕੀਤੀ ਜਾਊਗੀ ਜਾਂ ਹੋਰ ਵੀ ਜਿਹੜੇ ਅਲੱਗ-ਅਲੱਗ ਪਿੰਡ ਨੇ ਉੱਥੇ ਵੀ ਜਾਇਆ ਜਾਊਗਾ?
ਆ ਸਾਰੇ ਪਿੰਡਾਂ ਦੇ ਵਿੱਚ ਕੱਲ੍ਹ ਨੂੰ ਅਸੀਂ ਰਮਦਾਸ ਦੇ ਇਲਾਕੇ 'ਚ ਜਾਣ ਦਾ ਸਾਡਾ ਪ੍ਰੋਗਰਾਮ ਬਣਿਆ ਜੀ, ਰਮਦਾਸ ਦੇ ਇਲਾਕੇ ਵਿੱਚ। ਦੂਸਰਾ, ਅਸੀਂ ਸਾਨੂੰ ਪਤਾ ਲੱਗਾ ਸੀ ਤੁਹਾਡੇ ਜ਼ਰੀਏ, ਪੱਤਰਕਾਰਾਂ ਦੇ ਜ਼ਰੀਏ ਵੀ ਮੋਮਬੱਤੀਆਂ ਜਿਹੜੀਆਂ ਬਹੁਤ ਜ਼ਰੂਰੀ ਨੇ, ਅਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ ਫੈਕਟਰੀ ਦੇ ਵਿੱਚੋਂ ਤਿਆਰ ਕਰਾ ਰਹੇ ਹਾਂ। ਕੱਲ੍ਹ ਨੂੰ ਅਸੀਂ ਮੋਮਬੱਤੀਆਂ ਲੈ ਕੇ ਅਸੀਂ ਪਹੁੰਚਾਂਗੇ, ਮੋਮਬੱਤੀਆਂ, ਮਾਚਸਾਂ, ਜਿੱਥੇ ਜਿੱਥੇ ਪਾਣੀ ਵਾਲੇ। ਫਿਰ ਅਸੀਂ ਇੱਕ ਬੋਟ ਤਿਆਰ ਕਰਨਾ ਦਿੱਤੀ ਆ, ਬੋਟ ਵੀ ਜਦੋਂ ਸਾਡੇ ਕੋਲ ਆ ਜਾਏਗੀ। ਅਸੀਂ ਤਾਂ ਆਉਣ ਵਾਲੇ ਸਮੇਂ ਦੀ ਤਿਆਰੀ ਕਰਕੇ ਬੈਠੇ ਹਾਂ ਕਿ ਹੜ੍ਹ ਜਿਹੜੇ ਕੁਦਰਤੀ ਆਫਤਾਂ ਨਹੀਂ ਗੇ, ਇਹ ਸਮਝੋ ਕਿ ਸਾਡੇ ਪਰਿਵਾਰ, ਸਾਡੇ ਪੰਜਾਬ ਨੂੰ ਇੱਕ ਮਾਰਨ ਵਾਸਤੇ, ਖਤਮ ਕਰਨ ਵਾਸਤੇ ਇਹ ਸਾਜ਼ਿਸ਼ਾਂ ਰਚੀਆਂ ਗਈਆਂ ਨੇ ਤੇ ਸਾਨੂੰ ਲੰਮੇ ਸਮੇਂ ਵਾਸਤੇ ਹੁਣ ਤੋਂ ਤਿਆਰੀ ਕਰਨੀ ਪਵੇਗੀ, ਕਿਉਂਕਿ ਤੇਈ ਦੇ ਵਿੱਚ ਹੜ੍ਹ ਆਏ, ਜਿਹੜੇ ਹੁਣ ਆਏ ਹੜ੍ਹ ਆਏ ਨੇ, ਇਹ ਅਠਾਸੀ ਨਾਲੋਂ ਵੀ, ਉੱਨੀ ਸੌ ਅਠਾਸੀ ਦੇ ਵਿੱਚ ਮੈਂ ਛੋਟਾ ਜਿਹਾ ਸੀ, ਤੇਰਾਂ ਸਾਲ ਦਾ ਸੀ ਜਦੋਂ ਹੜ੍ਹ ਵੇਖੇ ਸੀ, ਪਰ ਉਹਦੇ ਨਾਲੋਂ ਵੀ ਜ਼ਿਆਦਾ ਹੜ੍ਹ ਜਿਹੜੇ ਨੇ ਹੁਣ ਆਏ ਨੇ। ਹੁਣ ਜਿਹੜਾ ਜਿਹੜਾ ਨੁਕਸਾਨ ਹੋਇਆ ਉਹ ਅਠਾਸੀ ਵੇਲੇ ਵੀ ਨਹੀਂ ਸੀ ਹੋਇਆ। ਇਹ ਲਗਾਤਾਰ ਸੇਵਾਵਾਂ ਸਾਡੀਆਂ ਜਿੰਨੇ ਦਿਨ ਵੀ ਇਹ ਜਿਹੜੇ ਜਿਹੜੇ ਪਿੰਡਾਂ 'ਚ ਸਾਨੂੰ ਲੱਗੇਗਾ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੋਵੇਗੀ, ਸਾਡੀ ਛੋਟੀ ਜਿਹੀ ਸੰਸਥਾ ਅਸੀਂ ਲੈ ਕੇ ਜਾਵਾਂਗੇ।
ਕੀ ਲੱਗਦਾ ਪੰਜਾਬ ਇਸੇ ਤਰ੍ਹਾਂ ਮਰੇਗਾ? ਕਿ ਲੱਗਦਾ ਪੰਜਾਬ ਮਰ ਜੂ ਕਿਤੇ?
ਪੰਜਾਬ ਨਹੀਂ ਮਰ ਸਕਦਾ ਜੀ। ਗੁਰੂ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀਗਾ, ਨਾ ਹਿੰਦੂ ਨਾ ਮੁਸਲਮਾਨ ਤੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਜੇ ਅੱਜ ਪੰਜਾਬ ਗੁਰਾਂ ਦੇ ਨਾਂ ਤੇ ਨਾ ਜਿਉਂਦਾ ਹੋਵੇ ਤੇ ਜਿਹੜੀ ਜਿਹੜੇ ਵੱਡੀਆਂ ਜਥੇਬੰਦੀਆਂ ਹਰਿਆਣਾ, ਹਿਮਾਚਲ, ਦੁਆਬਾ, ਮਾਲਵਾ, ਸਭ ਲੋਕ ਜਿੱਧਰ ਜਿੱਧਰ ਫਿਰੋਜ਼ਪੁਰ ਇਲਾਕਾ ਹੋਵੇ, ਸੁਲਤਾਨਪੁਰ ਲੋਧੀ ਦਾ ਇਲਾਕਾ ਹੋਵੇ, ਅਜਨਾਲੇ ਦਾ ਇਲਾਕਾ ਹੋਵੇ, ਰਮਦਾਸ ਦਾ ਇਲਾਕਾ ਹੋਵੇ, ਇੱਕ ਵਾਰੀ ਦੱਸ ਦਿੱਤਾ ਲੋਕਾਂ ਨੇ ਕਿ ਇਹ ਗੁਰੂ ਨਾਨਕ ਦਾ ਪੰਥ ਹੈ, ਇਹ ਗੁਰੂ ਨਾਨਕ ਦਾ ਪੰਜਾਬ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇਸ ਪੰਜਾਬ ਨੂੰ ਕੋਈ ਆਪਣੇ ਭਰਾਵਾਂ ਦੇ ਨਾਲ ਐਨ ਆਰ ਆਈ ਵੀਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਔਰ ਵੱਡੀ ਗੱਲ ਜਿਵੇਂ ਸਿੰਘ ਸਾਹਿਬ ਜੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕਹੀ ਹੈ ਕਿ ਕਲਾਕਾਰਾਂ ਨੇ ਜਿਹੜੀ ਵੱਡੀ ਪਹਿਲ ਕੀਤੀ ਹੈ ਨਾ, ਉਹ ਇੱਕ ਸ਼ਲਾਘਾਯੋਗ ਕਦਮ ਹੈ। ਮੈਂ ਕਹਿੰਦਾ ਕਿ ਹਰੇਕ ਨੂੰ ਐਸਾ ਜਿਹੜਾ ਇੱਕ ਇੱਕ ਦੋ ਦੋ ਪਿੰਡ, ਚਾਰ ਚਾਰ ਪਿੰਡ, ਅਜੇ ਤਾਂ ਪਾਣੀ ਚੜ੍ਹਿਆ ਹੈ ਨਾ, ਪਾਣੀ ਲੱਥਣ ਤੋਂ ਬਾਅਦ ਹਾਲਾਤਾਂ ਦਾ ਪਤਾ ਲੱਗਣਾ ਹੈ। ਪਾਣੀ ਲੱਥਣ ਤੋਂ ਬਾਅਦ ਸੰਗਤ ਦੇ ਸਹਿਯੋਗ ਦੀ ਵੱਡੀ ਲੋੜ, ਟਰੈਕਟਰਾਂ ਦੀ, ਤੇਲ ਦੀ। ਮੈਂ ਕਹਿੰਦਾ ਸਹਿਜ ਨਾਲ ਚੱਲੋ, ਇਲਾਕਿਆਂ ਦੇ ਵਿੱਚ ਰਾਸ਼ਨ ਬਹੁਤ ਪਹੁੰਚ ਰਿਹਾ ਹੈ, ਪਰ ਕਈ ਪਰਿਵਾਰ ਐਸੇ ਨੇ ਜਿਨ੍ਹਾਂ ਤੱਕ ਰਾਸ਼ਨ, ਜਿਵੇਂ ਲੱਖੋਵਾਲ ਪਿੰਡ ਸੀ ਇੱਥੇ, ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਮੈਡੀਸਨ ਦੀ ਬਹੁਤ ਲੋੜ ਸੀ, ਡਾਕਟਰਾਂ ਦੀ ਬੜੀ ਲੋੜ ਸੀ, ਬਾਬਾ ਜੀ ਵੀ ਲੈ ਕੇ ਪਹੁੰਚੇ ਨੇ, ਅਸੀਂ ਵੀ ਆਪਣੀ ਛੋਟੀ ਜਿਹੀ ਟੀਮ ਲੈ ਕੇ ਪਹੁੰਚੇ ਆ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ, ਬੁੱਢਾ ਦਲੀਏ ਮਹਾਂਪੁਰਖ, ਔਰ ਬਾਬਾ ਬਲਬੀਰ ਸਿੰਘ ਸੀਚੇਵਾਲ ਵਾਲੇ ਬਾਬਾ ਗੁਰਦੇਵ ਸਿੰਘ ਜੀ, ਇਹ ਸਾਰੀਆਂ ਜਥੇਬੰਦੀਆਂ ਇਸ ਇਲਾਕੇ ਵਿੱਚ ਇਸੇ ਕਰਕੇ ਪਹੁੰਚੀਆਂ ਨੇ ਆਪਣੀ ਆਪਣੀ ਟੀਮਾਂ ਲੈ ਕੇ ਕਿ ਇਸ ਇਲਾਕੇ ਨੂੰ ਬੜੀ ਲੋੜ ਸੀ, ਖਾਸ ਕਰਕੇ ਇਸ ਲੱਖੋਵਾਲ ਦੇ ਇਲਾਕੇ ਦੇ ਵਿੱਚ। ਤੁਸੀਂ ਵੇਖ ਹੀ ਰਹੇ ਹੋ ਕਿ ਕਿਵੇਂ ਲੋਕ ਮੈਡੀਸਨ ਲੈ ਰਹੇ ਨੇ। ਬੀਬੀ, ਕੋਈ ਬੁਖਾਰ ਚੜ੍ਹਿਆ, ਕਿਸੇ ਨੂੰ ਬੀਪੀ ਵਧਿਆ, ਕਿਸੇ ਨੂੰ ਸ਼ੂਗਰ ਦੀ ਬਿਮਾਰ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਸਾਰੀਆਂ ਮੈਡੀਸਨ ਅਸੀਂ ਲੈ ਕੇ ਆਏ ਔਰ ਇਸੇ ਤਰ੍ਹਾਂ ਲਗਾਤਾਰ ਜਿੰਨੇ ਦਿਨ ਹਾਲਾਤ ਸੁਖਾਵੇਂ ਨਹੀਂ ਹੋ ਜਾਂਦੇ, ਅਸੀਂ ਸਾਰੀਆਂ ਮੈਡੀਸਨ ਦੀਆਂ ਛੋਟੀ ਜਿਹੀ ਸੰਸਥਾ ਵੱਲੋਂ ਜ਼ਰੂਰ ਲੈ ਕੇ ਪਹੁੰਚਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਭਾਈ ਭੁਪਿੰਦਰ ਸਿੰਘ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਹੈ। ਤਾਂ ਹੁਣ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਵੱਡੇ ਹਸਪਤਾਲ ਦੇ ਡਾਕਟਰ ਨੇ, ਅੰਮ੍ਰਿਤਸਰ ਦੇ ਨਾਮੀ ਹਸਪਤਾਲ ਦੇ ਡਾਕਟਰ ਨੇ। ਡਾਕਟਰ ਸਾਹਿਬ, ਅੱਜ ਤੁਹਾਡੇ ਵੱਲੋਂ ਅਸੀਂ ਦੇਖਿਆ, ਅੱਜ ਤੁਸੀਂ ਵੀ ਏਸੀ ਕਮਰਾ ਛੱਡ ਕੇ ਇਸ ਇਲਾਕੇ ਵਿੱਚ ਪਹੁੰਚੇ ਹੋ ਜਿੱਥੇ ਕੋਈ ਨਹੀਂ ਪਹੁੰਚਿਆ, ਬਾੜ ਦੇ ਇਲਾਕੇ 'ਚ। ਹਾਲਾਤ ਤੁਸੀਂ ਦੇਖੇ ਨੇ, ਕਿੰਨਾ ਕੁ ਮਾਣ ਦੁਖੀ ਹਾਲਾਤ ਵੇਖੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੇਰਾ ਚੌਥਾ ਦਿਨ ਹੈ ਇੱਥੇ ਗਰਾਊਂਡ ਜ਼ੀਰੋ ਤੇ ਜੀ, ਅੱਜ ਪਹਿਲਾ ਦਿਨ ਨਹੀਂ ਹੈ। ਸੋ ਅੱਜ ਇਹਨੇ ਮਹਾਂਪੁਰਖ ਪਹੁੰਚੇ ਨੇ ਤੇ ਪਿੰਡ ਲੱਖੋਵਾਲ ਦੇ ਵਿੱਚ ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ ਜੀ, ਕਿਉਂਕਿ ਇਹ ਹੜ੍ਹ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਸੋ ਪਿੰਡ ਲੱਖੋਵਾਲ ਵਿੱਚ ਜਿਹੜਾ ਚਾਰਾ ਆ ਪਸ਼ੂਆਂ ਲਈ, ਉਹ ਵੀ ਨਹੀਂ ਪਹੁੰਚ ਰਿਹਾ ਜੀ। ਸੋ ਇਹ ਦੇਖੋ ਲੋਕ ਕਿੰਨੇ ਪੀੜਤ ਨੇ, ਦਵਾਈ ਲੈ ਰਹੇ ਨੇ, ਕਿਸੇ ਨੂੰ ਬੀਪੀ ਸ਼ੂਗਰ ਦੀ ਪ੍ਰੋਬਲਮ ਹੈ, ਕਿਸੇ ਨੂੰ ਬੁਖਾਰ ਚੜ੍ਹਿਆ ਜੀ। ਸੋ ਪਾਣੀ ਜਿੱਦਾਂ ਚੜ੍ਹਿਆ ਸੀਗਾ, ਹੁਣ ਇਹ ਪਾਣੀ ਲੱਥਣਾ ਵੀ ਹੈ। ਇਹ ਜਦੋਂ ਲੱਥਣਾ ਤੇ ਇਹਦੇ ਨਾਲ ਬਿਮਾਰੀਆਂ ਵੀ ਆਉਣੀਆਂ, ਡੇਂਗੂ, ਮਲੇਰੀਆ, ਟਾਈਫਾਇਡ ਵਰਗੀਆਂ ਬਿਮਾਰੀਆਂ ਜਿਹੜੀਆਂ ਇਹਨੂੰ ਲੱਥਣ ਤੋਂ ਬਾਅਦ ਆਉਣੀਆਂ। ਸੋ ਅਸੀਂ ਡੀਸੀ ਮੈਡਮ ਦੇ ਹਦਾਇਤਾਂ ਦੇ ਕਹਿਣ ਦੇ ਅਨੁਸਾਰ ਜਿਹੜੇ ਦਸ ਬੈੱਡ ਨੇ ਉਹ ਇਹਨਾਂ ਪੀੜਤਾਂ ਲਈ ਰੱਖਿਆ, ਜਿਹੜਾ ਵੀ ਰਿਕਮੈਂਡ ਹੋ ਕੇ ਪੇਸ਼ੈਂਟ ਆਊਗਾ ਅਸੀਂ ਉਹਦਾ ਫ੍ਰੀ ਇਲਾਜ ਕਰ ਰਹੇ ਹਾਂ ਜੀ। ਤੇ ਅੱਜ ਮਹਾਂਪੁਰਖਾਂ ਨਾਲ ਆਏ ਹਾਂ ਆਪ।
ਮੈਨੂੰ ਇਹ ਸੋ ਵੀ ਹੁਣ ਤੁਹਾਡੇ ਵੱਲੋਂ ਜਿਵੇਂ ਸੇਵਾ ਚੁੱਕੀ ਗਈ ਹੈ, ਬੜੀ ਵੱਡੀ ਸੇਵਾ ਵਾ, ਹੋਰ ਵੀ ਜਿਹੜੇ ਇਲਾਕੇ ਨੇ ਅੰਮ੍ਰਿਤਸਰ ਦੇ ਬਹੁਤ ਵੱਡੇ ਵੱਡੇ ਹਨਾਮੀ ਹਸਪਤਾਲ ਨੇ ਪ੍ਰਾਈਵੇਟ, ਕੀ ਲੱਗਦਾ ਉਹਨਾਂ ਨੂੰ ਵੀ ਸੇਵਾ ਇਸ ਤਰ੍ਹਾਂ ਚੁੱਕਣੀ ਚਾਹੀਦੀ ਆ? ਹੜ੍ਹ ਪੀੜਤਾਂ ਦੇ ਇੱਕ ਇੱਕ ਦੋ ਦੋ ਪਿੰਡ ਲਈਏ, ਅਸੀਂ ਗੋਦ ਲੈ ਲਈਏ, ਫਿਰ ਵੀ ਜਾ ਕੇ ਤੇ ਸੇਵਾ ਹੋ ਸਕਦੀ ਆ।
ਇਹ ਸਵਾਲ ਮੈਨੂੰ ਅੱਗੇ ਵੀ ਪੁੱਛਿਆ ਜੀ, ਬਹੁਤ ਵਾਰੀ ਪੁੱਛਿਆ ਗਿਆ। ਮੇਰੀ ਬਹੁਤ ਹੀ ਜ਼ਿਆਦਾ ਰਿਕੁਐਸਟ ਹੈ, ਗੁਜ਼ਾਰਿਸ਼ ਹੈ ਹੋਰ ਵੀ ਹਸਪਤਾਲਾਂ ਨੂੰ ਤੇ ਹੋਰ ਡਾਕਟਰਾਂ ਨੂੰ ਕਿ ਕੰਮ ਤਾਂ ਐਂ ਹੀ ਚੱਲਣੇ ਹੈ, ਪਰ ਇਹ ਜਿਹੜਾ ਵੇਲਾ ਹੈ ਇਹਨੂੰ ਸਾਰਨ ਲਈ ਤੁਹਾਨੂੰ ਆਪ ਅੱਗੇ ਆਉਣਾ ਪੈਣਾ ਤੇ ਹੋਰ ਹਸਪਤਾਲ ਜਿਹੜੀ ਦਵਾਈਆਂ ਦੀ ਲੋੜ ਹੈ, ਬੇਸਿਕ ਨੈਸੈਸਿਟੀ ਹੈ, ਤੇ ਬਿਮਾਰੀਆਂ ਦੇ ਹੱਲ ਵਾਸਤੇ ਅੱਗੇ ਤੋਂ ਅੱਗੇ ਆਓ ਤੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਓ।
ਪਰ ਕੀ ਲੱਗਦਾ ਨਹੀਂ ਜਿਵੇਂ ਡਾਕਟਰ ਨੂੰ ਰੱਬ ਰੂਪ ਕਿਹਾ ਜਾਂਦਾ, ਪਰ ਅਸੀਂ ਦੇਖਿਆ ਜਿੱਦਾਂ ਦੇ ਹਾਲਾਤ ਨੇ, ਕਈ ਵੀ ਡਾਕਟਰ ਜਿਹੜੇ ਨੇ, ਡਾਕਟਰ ਸਾਹਿਬ ਗੁੱਸਾ ਨਾ ਕਰ ਲਿਓ ਮੇਰੀ ਗੱਲ ਦਾ, ਕਈ ਡਾਕਟਰ ਜੱਲਾਦ ਦਾ ਰੂਪ ਵੀ ਧਾਰਨ ਕਰ ਜਾਂਦੇ ਨੇ, ਮਰਿਆ ਬੰਦਿਆਂ ਕੋਲ ਲੋਕੀ ਤੱਕ ਪੈਸੇ ਲੈ ਲੈਂਦੇ ਨੇ, ਇਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ। ਕੀ ਲੱਗਦਾ ਵੀ ਡਾਕਟਰ ਪੇਸ਼ਾ ਬਹੁਤ ਵਧੀਆ ਪੇਸ਼ਾ ਵਾ, ਐਸ ਕੇ ਸਾਨੂੰ ਜੇਕਰ ਅਸੀਂ ਅੱਜ ਮਾੜੇ ਸਮੇਂ 'ਚ ਖਾ- ਸਾਥ ਖੜੇ ਆ, ਜੇਕਰ ਕੋਈ ਹਸਪਤਾਲ ਵਿੱਚ ਆ ਜਾਂਦਾ ਤੇ ਭਾਈ ਉਹਦਾ ਵੀ ਜਿਹੜਾ ਵਾ ਇਲਾਜ ਜਿਹੜਾ ਉਸ ਹਿਸਾਬ ਨਾਲ ਕਰਨਾ ਚਾਹੀਦਾ ਬੰਦਾ ਵੇਖ ਕੇ। ਅਸੀਂ ਕੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਅਸੀਂ ਵੀ ਅੱਜ ਘਰੋਂ ਉੱਠ ਕੇ ਆਏ ਆ ਇੱਥੇ, ਸੋ ਆਪਣਾ ਕੰਮਕਾਰ ਛੱਡ ਕੇ ਹੀ ਆਏ ਆ, ਕਿਉਂਕਿ ਮਨੁੱਖਤਾ ਦੀ ਸੇਵਾ ਹੈ ਇਹ। ਮਨੁੱਖਤਾ ਦੀ ਸੇਵਾ ਲਈ ਅੱਗੇ ਵਧਣਾ ਚਾਹੀਦਾ ਹੈ। ਬਾਕੀ ਹਰ ਤਰ੍ਹਾਂ ਦੀ ਦੁਨੀਆ 'ਚ ਲੋਕ ਨੇ, ਚੰਗੇ ਲੋਕਾਂ ਵੱਲ ਦੇਖੋ ਤੇ ਆਪਣਾ ਦਿਮਾਗ ਸਹੀ ਰੱਖੋ ਤੇ ਚੰਗੇ ਕਰਮ ਕਰੋ।
ਕੀ ਲੱਗਦਾ ਨਹੀਂ ਇਹ ਪੈਸੇ ਬੰਦੇ ਨੇ ਸਾਰੀ ਉਮਰ ਕਮਾਉਣੇ ਨੇ, ਪਰ ਆਹ ਜਿਹੜਾ ਪੁੰਨ ਦਾ ਕੰਮ ਆ ਇਹ ਬਹੁਤ ਘੱਟ ਸਮਾਂ ਮਿਲਦਾ ਵਾ, ਕੀ ਲੱਗਦਾ ਇਹ ਪੁੰਨ ਖੱਟਣਾ ਚਾਹੀਦਾ ਵਾ ਅੱਗੇ?
ਇਹੋ ਹੀ ਟਾਈਮ ਹੈ, ਕਰਮ ਕਰੀ ਚੱਲੋ, ਫਲ ਕੀ ਚਿੰਤਾ ਨਾ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੰਮ੍ਰਿਤਸਰ ਦੇ ਵੱਡੇ ਹਸਪਤਾਲ ਈਐਮਸੀ ਹਸਪਤਾਲ ਦੇ ਡਾਕਟਰ ਸਾਹਿਬ ਨੇ, ਇਹਨਾਂ ਦੇ ਪਿਤਾ ਜੀ ਵੀ ਬਹੁਤ ਵੱਡੀ ਸੇਵਾ ਕਰ ਰਹੇ ਨੇ, ਬਹੁਤ ਲੋਕਾਂ ਦੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ। ਅੱਜ ਡਾਕਟਰ ਸਾਹਿਬ ਦਾ ਵੀ ਦੱਸ ਰਹੇ ਵੀ ਚਾਰ ਦਿਨ ਹੋ ਗਏ ਨੇ ਇਸ ਇਲਾਕੇ ਵਿੱਚ ਆ ਕੇ ਬਹੁਤ ਸੇਵਾ ਕੀਤੀ ਜਾ ਰਹੀ ਆ। ਇਹਨਾਂ ਵੱਲੋਂ ਬੈੱਡ ਵੀ ਦਿੱਤੇ ਜਾ ਰਹੇ ਨੇ ਲੋਕਾਂ ਨੂੰ ਪਿੰਡਾਂ ਵਿੱਚ ਜਿਹੜੇ ਲੋੜਵੰਦ ਪਰਿਵਾਰ ਨੇ। ਇਸ ਇਸ ਤਰ੍ਹਾਂ ਦੀ ਬੜੀ ਬਾਕੀ ਸੇਵਾ ਹੋਈ ਆ ਸਾਡੇ ਵੱਲੋਂ, ਜਿਹੜੇ ਅੰਮ੍ਰਿਤਸਰ ਦੇ ਬਹੁਤ ਨਾਮੀ ਨਾਮੀ ਹਸਪਤਾਲ ਨੇ ਜਿਹੜੇ ਅ, ਤੱਕ ਜੰਮੂ ਤੱਕ ਜਿਹੜੇ ਇਹਨਾਂ ਦਾ ਨਾਂ ਨੇ, ਵਰਲਡ ਤੱਕ ਨਾਂ ਆ, ਭਾਈ ਉਹਨਾਂ ਨੂੰ ਵੀ ਅੱਗੇ ਆ ਕੇ ਸੇਵਾ ਕਰਨ ਦੀ ਲੋੜ ਆ, ਨਾਲ ਖੜਨ ਦੀ ਲੋੜ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅ, ਲੱਖੋਵਾਲ ਪਿੰਡ, punjabi lok channel.